ਆ ਇਸ ਬੱਬਰ ਸ਼ੇਰਨੀ ਦੀ ਗੱਲ ਸੁਣੋ। ਆ ਕੁੜੀ ਨਾ ਇੰਨੀ ਬੱਬਰ ਸ਼ੇਰਨੀ ਬਣ ਕੇ ਉੱਭਰੀ ਐ, ਧੱਕ ਪਾ ਰੱਖੀ ਐ ਯੂਨੀਵਰਸਿਟੀ ਦੇ ਮਸਲੇ ਤੇ ਕੁੜੀ ਨੇ। ਸੁਣਿਓ ਜਰਾ।
ਦੋਸਤੋ, ਅੱਜ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ।
ਬੇਨਤੀ ਸੁਣ ਲਿਓ।
ਇੱਥੇ ਜਿਹੜੀ ਕੇਂਦਰ ਸਰਕਾਰ ਹੈ, ਇਹਨਾਂ ਨੇ ਸਾਥੋਂ ਪੰਜਾਬ ਯੂਨੀਵਰਸਿਟੀ ਖੋਹਣ ਦੀ ਇੱਕ ਐਡੀ ਕਰਤੂਤ ਕੀਤੀ ਹੈ ਵੀ ਸਾਡੀ 91 ਮੈਂਬਰੀ ਸੈਨੇਟ ਘਟਾ ਕੇ 31 ਮੈਂਬਰੀ ਕਰ ਦਿੱਤੀ ਹੈ। ਇਹਦੀਆਂ ਸੈਨੇਟ ਦੀਆਂ ਚੋਣਾਂ ਬਿਲਕੁਲ ਭੰਗ ਕਰ ਦਿੱਤੀਆਂ ਨੇ। ਇਹਦਾ ਮਤਲਬ ਪੰਜਾਬ ਦੀ ਨੁਮਾਇੰਦਗੀ, ਪੰਜਾਬ ਦੀ ਇਸ ਯੂਨੀਵਰਸਿਟੀ ਉੱਤੇ ਦਾਅਵੇਦਾਰੀ ਨੂੰ ਅੱਜ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ ਹੈ। ਇਹਦੇ ਕਰਕੇ ਅਸੀਂ 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵੱਲੋਂ ਇੱਥੇ ਪੰਜਾਬ ਯੂਨੀਵਰਸਿਟੀ 'ਚ ਇੱਕ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਵੋ। ਜਿੰਨੇ ਵੀ ਪੰਜਾਬ ਦੇ ਇਨਸਾਫ ਪਸੰਦ ਲੋਕ ਨੇ, ਜਮਹੂਰੀ ਜਥੇਬੰਦੀਆਂ ਨੇ, ਅਧਿਆਪਕ, ਵਿਦਿਆਰਥੀ, ਕਿਸਾਨ, ਮਜ਼ਦੂਰ ਜਥੇਬੰਦੀਆਂ ਨੇ, ਸਾਰਿਆਂ ਨੂੰ ਸੱਦਾ ਦਿੰਦੇ ਹਾਂ।
ਗਾਉਣ ਵਾਲਿਆਂ ਨੂੰ ਦੇ ਦੇ ਇੱਕ।
ਕਲਾਕਾਰਾਂ ਨੂੰ ਸੱਦਾ ਦਿੰਦੇ ਆ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਾਂ ਇਕੱਲੇ ਬਿਆਨ, ਇਕੱਲੇ ਸਟੇਟਮੈਂਟਬਾਜ਼ੀ ਨਾ ਕਰੀਏ। ਅੱਜ ਆਪਾਂ ਤਾਂ ਹੀ ਸਾਨੂੰ ਪਤਾ ਲੱਗੂਗਾ ਵੀ ਕੌਣ ਸੱਚਾ ਹੈ, ਕੌਣ ਲੋਕਾਂ ਨਾਲ ਖੜਾ ਹੈ, ਜਿਹੜਾ ਇੱਥੇ ਸੜਕਾਂ ਤੇ ਆ ਕੇ ਸਾਡੇ ਨਾਲ ਖੜੂਗਾ, ਮੋਢੇ ਨਾਲ ਮੋਢਾ ਲਾ ਕੇ ਸੰਘਰਸ਼ ਕਰੂਗਾ। ਇਸ ਕਰਕੇ ਸਾਰੇ 10 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਪਹੁੰਚੋ।